ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਇਹ ਨੇ ਰਾਮ ਸਿੰਘ ਪ੍ਰਧਾਨ ਪਿੰਡ Manvi ਗੁਰਦੁਆਰਾ ਸਾਹਿਬ ਦੇ, ਤੇ ਇੱਥੇ ਆਇਆਂ ਨੂੰ ਵੀ ਇਹਨਾਂ ਨੂੰ 4-5 ਦਿਨ ਹੋ ਗਏ। ਅੱਜ ਇਹਨਾਂ ਨੂੰ ਪੁੱਛਦੇ ਆਂ ਵੀ ਇਹ ਕਿਹੋ ਜਿਹਾ ਮਹਿਸੂਸ ਕਰਦੇ ਨੇ, ਕੀ ਇਹ ਸੰਦੇਸ਼ ਦੇਣਾ ਚਾਹੁੰਦੇ ਨੇ ਸੰਗਤ ਨੂੰ। ਹਾਂਜੀ ਪ੍ਰਧਾਨ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸੰਦੇਸ਼ ਤਾਂ ਜੋ ਸਾਹਿਬਜ਼ਾਦਿਆਂ ਨੇ ਆਪਣੇ ਜੀਵਨ ਵਿੱਚ ਵਰਤਾਰਾ ਕਰਿਆ, ਸਾਨੂੰ ਸਿੱਖੀ ਕਿਵੇਂ ਨਿਭਾਉਣੀ ਹੈ, ਕਿਵੇਂ ਨਿਭਣਾ ਉਹਦੇ ਨਾਲ, ਤਨ ਮਨ ਧਨ ਵਾਰ ਕੇ ਗੁਰੂ ਗੋਬਿੰਦ ਸਿੰਘ ਜੀ ਨੇ, ਸਾਹਿਬਜ਼ਾਦਿਆਂ ਨੇ ਇੰਨੇ ਤਸ਼ੱਦਦ ਸਹਿ ਕੇ, ਤੇ ਇੰਨੇ ਲਾਲਚ ਦਿੱਤੇ, ਤਸ਼ੱਦਦ ਦਿੱਤੇ, ਉਹਨੇ ਸਾਨੂੰ ਉਦਾਹਰਨ ਬਣਾ ਕੇ ਗਏ ਨੇ ਕਿ ਜ਼ਿੰਦਗੀ 'ਚ ਕੁਝ ਵੀ ਹੋ ਜਾਵੇ, ਗੁਰੂ ਨਾਲ, ਪਰਮੇਸ਼ਰ ਨਾਲ ਪਿਆਰ ਕਿਵੇਂ ਕਰਨਾ ਇੱਕਣ ਹੁੰਦਾ, ਉਹ ਕਰਕੇ ਦਿਖਾ ਕੇ ਗਏ ਨੇ।
ਹਾਂਜੀ। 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 ਠੀਕ ਹੈ ਜੀ।
ਆਪਾਂ ਜਿੰਨੇ ਆਉਨੇ ਆ ਉਰੇ, ਸੰਗਤ ਆ ਰਹੀ, ਇਹੀ ਹੈ ਵੀ ਜਿੰਨਾ ਕੁ ਆਪਾਂ ਉਹਨਾਂ ਤੋਂ ਲੈ ਸਕਦੇ ਆ, ਉਹਨਾਂ ਦੀ ਇਤਿਹਾਸ ਤੋਂ, ਉਹਨਾਂ ਦੇ ਜੀਵਨ ਤੋਂ, ਉਹਨਾਂ ਦੀ ਸ਼ਹਾਦਤ ਤੋਂ, ਕੋਸ਼ਿਸ਼ ਕਰੀਏ ਕਿ ਸਤਿਗੁਰੂ ਦੇ ਦਿੱਤੇ ਪੈਂਡੇ ਨੇ, ਜਿਹੜੇ ਸਾਹਿਬਜ਼ਾਦਿਆਂ ਨੇ ਰਾਹ ਬਣਾਏ ਨੇ, ਉਹਨਾਂ ਤੇ ਚੱਲਣ ਦੀ ਕੋਸ਼ਿਸ਼ ਕਰੀਏ।
ਹਾਂਜੀ। ਠੀਕ ਹੈ ਜੀ। ਹੁਣ ਜਿਹੜਾ ਉਰੋਂ ਕੀ ਮਹਿਸੂਸ ਕਰ ਰਹੇ ਹੋ, ਕਿਵੇਂ ਲੱਗ ਰਿਹਾ ਵੀ ਸੰਗਤ ਨੂੰ ਕੀ ਕੀ ਉਪਰਾਲੇ ਹੋਰ ਕਰਨੇ ਚਾਹੀਦੇ ਨੇ ਜੀ?
ਉਪਰਾਲਾ ਤਾਂ ਸੰਗਤਾਂ ਬਹੁਤ ਵਧੀਆ ਲੰਗਰ ਲੱਗ ਰਹੇ ਨੇ, ਸੇਵਾ ਵੀ ਕਰ ਰਹੀਆਂ ਨੇ। ਜਿੰਨੀ ਸੰਗਤ ਆਉਂਦੀ ਹੈ ਵੀ ਜਦੋਂ ਆਪਾਂ ਘਰੇ ਚੱਲਦੇ ਹਾਂ, ਗੁਰਾਂ ਦਾ ਭੈ, ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕਰਕੇ ਅਸੀਂ ਉਰੇ ਵਿਚਰੀਏ, ਚਾਹੇ ਸੰਗਤ 'ਚ ਵਿਚਰੀਏ, ਟਰਾਲੀਆਂ 'ਚ ਆਈਏ, ਟਰੈਕਟਰਾਂ 'ਚ ਆਈਏ, ਕਿਤੇ ਆਈਏ, ਸੇਵਾ ਕਰੀਏ ਲੰਗਰਾਂ 'ਚ। ਸਾਡੇ ਉਹਨਾਂ ਦੀ ਸ਼ਹਾਦਤ, ਉਹਨਾਂ ਦੇ ਜਿਹੜੇ ਪੂਰਨੇ ਪਾਏ ਨੇ, ਯਾਦ ਹੋਣੇ ਚਾਹੀਦੇ ਨੇ। ਉਹਨਾਂ ਨੂੰ ਮਨ ਵਿੱਚ ਵਸਾ ਕੇ ਫਿਰ ਅਸੀਂ ਕੋਈ ਵੀ ਕਾਰਜ ਕਰਾਂਗੇ ਤਾਂ ਸਾਡੀ ਜਿਹੜੀ ਹਾਜ਼ਰੀ ਉਹ ਪ੍ਰਵਾਨ ਕਰਨਗੇ।
ਅੱਛਾ ਜੀ ਪ੍ਰਧਾਨ ਜੀ, ਇੱਕ ਅਸੀਂ ਪੁੱਛਣਾ ਚਾਹੁੰਦੇ ਹਾਂ, ਜਿਵੇਂ ਹੁਣ ਭਾਈ ਮੋਤੀ ਰਾਮ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਦੁੱਧ ਪਿਆਇਆ, ਵੀ ਓਕਣ ਜਿਹੜਾ ਵਿੱਚ ਮੰਨ ਲਓ ਲਾਲਚ ਦਿੱਤੇ ਜਾ ਰਹੇ ਨੇ ਵਿੱਚ ਪਰਿਵਾਰਾਂ ਨੂੰ ਸਾਰੇ ਧਰਮਾਂ 'ਚ, ਵੀ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਹ ਤਾਂ ਸਿੱਖਿਆ ਜੀ, ਜਿਵੇਂ ਸਾਹਿਬਜ਼ਾਦਿਆਂ ਨੇ ਕਰਿਆ, ਦੇਖੋ, ਤੇ ਨਿਮਾਣਾ ਸਿੱਖ ਹੋ ਕੇ ਜਦੋਂ ਉਹਨੂੰ ਪਤਾ ਲੱਗਿਆ ਕਿ ਇੱਥੇ ਮਤਲਬ ਜਿਹੜੇ ਹਿੰਦੂ ਜੇਲ੍ਹਾਂ ਵਿੱਚ ਸੀਗੇ ਨਾ, ਉਹਨਾਂ ਦਾ ਲੰਗਰ ਪਾਣੀ ਦਾ ਇਤਵਾਰ ਸਰਵਣ ਕਰਿਆ ਵੀ ਉਹਦਾ ਪ੍ਰਬੰਧ ਕਰਦਾ ਸੀ, ਸੇਵਾਦਾਰਾਂ ਵਿੱਚੋਂ ਸੀ ਹਿੰਦੂ, ਕੈਦੀ ਸੀ।
ਠੀਕ ਹੈ ਜੀ। ਹਾਂਜੀ।
ਜਦੋਂ ਉਹਨਾਂ ਨੂੰ ਪਤਾ ਲੱਗਿਆ, ਪਿਛਲੇ ਗੁਰੂਆਂ ਤੋਂ ਲੈ ਕੇ ਉਹਨਾਂ ਦਾ ਜਿਹੜਾ ਪਰਿਵਾਰ ਸੀ, ਸਤਿਗੁਰਾਂ ਨਾਲ, ਸਿੱਖੀ ਨਾਲ ਜੁੜਿਆ ਹੋਇਆ ਸੀ।
ਹਾਂਜੀ।
ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਜੀ ਨੂੰ ਕੈਦ ਕਰਕੇ ਲੈ ਕੇ ਆਏ ਨੇ, ਭੁੱਖੇ ਭਾਣੇ ਨੇ, ਪੈਰਾਂ ਤੋਂ ਨੰਗੇ ਨੇ, ਕੋਈ ਬਸਤਰ ਨਹੀਂ, ਕੁਝ ਨਹੀਂ। ਔਰ ਜਿਹੜਾ ਸਰਹੰਦ ਤੋਂ ਜ਼ਿਆਦਾ ਠੰਡਾ ਠੰਡਾ ਬੁਰਜ ਹੈ, ਜਿੱਥੇ ਗਰਮੀਆਂ ਵਿੱਚ ਵੀ ਠੰਡ ਲੱਗਦੀ ਹੈ, ਉੱਥੇ ਉਹਨੂੰ ਕੈਦ ਕੀਤਾ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਨੂੰ।
ਹਾਂਜੀ।
ਫਿਰ ਉਹਨਾਂ ਨੇ ਆਪਣੀ ਪਤਨੀ ਨਾਲ ਰਾਏ ਕੀਤੀ, ਮਾਤਾ ਨਾਲ ਰਾਏ ਕੀਤੀ ਕਿ ਆਪਾਂ ਉਹਨਾਂ ਦੀ ਸੇਵਾ ਕਰਨੀ ਕੀ ਕਰ ਸਕਦੇ ਹਾਂ। ਫਿਰ ਪਰਿਵਾਰ ਵਿੱਚ ਰਾਏ ਕਰਕੇ ਉਹਨਾਂ ਨੇ ਮਤਲਬ ਇਹੀ ਹੈ ਵੀ ਪ੍ਰਸ਼ਾਦਿਆਂ ਨੂੰ ਕੁਛ ਛਕਣ ਲਈ ਜ਼ਰੂਰ ਦਈਏ ਜੀ ਠੰਡ ਵਿੱਚ। ਉਹ ਫਿਰ ਉਪਰਾਲਾ ਕਰਕੇ ਦੁੱਧ ਦੀ ਸੇਵਾ ਜਿਹੜੀ ਉਹਨਾਂ ਨੇ ਕੀਤੀ ਹੈ, ਜਿਹੜੇ ਪਹਿਰੇਦਾਰ ਸਨ, ਜਿਹੜਾ ਕੁਝ ਉਹਨਾਂ ਕੋਲ ਸੀ, ਜਿੰਨੀ ਕੁ ਸੰਪਤੀ ਸੀ, ਸਾਰੀ ਲੁਟਾਤੀ। ਜੋ ਇੱਕ ਦੋ ਦਿਨ ਸੇਵਾ ਕੀਤੀ ਉਹਨਾਂ ਨੇ, ਸਭ ਕੁਝ ਆਪਣੇ ਘਰ ਤੱਕ ਵੇਚ ਦਿੱਤਾ। ਮਾਂ ਦੀ ਘਰ ਵਾਲੀ ਦੇ ਟੂਮਾਂ, ਗਹਿਣੇ ਸਭ ਕੁਝ ਵੇਚ ਕੇ ਉਹਨਾਂ ਨੇ ਮਤਲਬ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ। ਔਰ ਸੇਵਾ ਇੱਥੇ ਹੀ ਨਹੀਂ, ਜਦੋਂ ਬਾਅਦ ਵਿੱਚ ਪਤਾ ਲੱਗਿਆ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ, ਉਹਦਾ ਨਿੱਕਾ ਜਿਹਾ ਬੱਚਾ 6-7 ਸਾਲ ਦਾ, ਸਾਰਾ ਪਰਿਵਾਰ ਹੈ ਜਿਹੜਾ, ਜਿਵੇਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ, ਉੱਕਣ ਉਹਦੇ ਪਰਿਵਾਰ ਨੂੰ ਕੋਹਲੂ ਵਿੱਚ ਪੀੜ ਕੇ ਜਿਹੜਾ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਪਰ ਸਿੱਖੀ ਤੋਂ ਉਹਨਾਂ ਨੇ ਆਪਣਾ ਮੂੰਹ ਨਹੀਂ ਮੋੜਿਆ।
ਠੀਕ ਹੈ ਜੀ।
ਅੱਜ ਅਸੀਂ ਸਾਡੇ ਕੋਲ ਦਾਤੇ ਦੀ ਕਿਰਪਾ ਨਾਲ ਦਿੱਤਾ ਹੋਇਆ ਸਭ ਕੁਝ ਹੈ। ਚੰਗੇ ਘਰ ਨੇ, ਚੰਗੇ ਪਰਿਵਾਰ ਨੇ, ਸਾਡੇ ਸਿਰ ਦੇ ਉੱਪਰ ਕਿਸੇ ਦੀ ਤਲਵਾਰ ਨਹੀਂ ਰੱਖੀ ਹੋਈ, ਸਾਡਾ ਕਿਸੇ ਨਾਲ ਧਰਮ ਦਾ ਯੁੱਧ ਨਹੀਂ। ਅਸੀਂ ਉਹਨਾਂ ਦੀ ਦਿੱਤੀ ਹੋਈ ਆਜ਼ਾਦੀ ਵਿੱਚ ਰਹਿੰਦੇ ਹੋਏ ਵੀ ਗੁਰੂਆਂ ਨੂੰ ਭੁੱਲੀ ਬੈਠੇ ਹਾਂ, ਸਾਹਿਬਜ਼ਾਦਿਆਂ ਨੂੰ ਭੁੱਲੀ ਬੈਠੇ ਹਾਂ। ਕੋਸ਼ਿਸ਼ ਕਰੀਏ ਕਿ ਅਸੀਂ ਵੀ ਜਿੰਨਾ ਕੁ ਸਾਤੋਂ ਸਹੇ ਧਰਮ ਲਈ ਸੇਵਾ, ਆਪਣਾ ਯੋਗਦਾਨ ਅਸੀਂ ਪਾ ਸਕੀਏ।
ਚਾਰ ਖਿੱਲਰਾਂ ਲਈ ਕਹਿ ਲੋਕ ਭਈਓ ਕਰ।
ਠੀਕ ਹੈ ਜੀ। ਬਸ ਕੁੱਲ ਮੁਕਾ ਕੇ ਗੱਲ ਇਹ ਹੈ ਜੀ ਵੀ ਜਿਹੜਾ ਆਪਦੇ ਧਰਮ 'ਚ ਪ੍ਰਤੱਖ ਰਹਿਣਾ ਚਾਹੀਦਾ ਤੇ ਬਾਕੀ ਲਾਲਚਾਂ ਦੇ ਮਗਰ ਲੱਗ ਕੇ ਧਰਮ ਨਹੀਂ ਬਦਲਣਾ ਚਾਹੀਦਾ। ਬਾਕੀ ਸਾਰਿਆਂ ਨੂੰ ਸਿਮਰਨ ਕਰਨਾ ਚਾਹੀਦਾ ਤੇ ਸੱਚ ਤੇ ਰਾਹ ਤੇ ਚੱਲਣਾ ਚਾਹੀਦਾ।
ਉਹਨਾਂ ਨੂੰ ਯਾਦ ਰੱਖੋ ਉਹਨਾਂ ਦਾ। ਜਿੱਥੇ ਅਸੀਂ ਬਾਣੀ ਪੜ੍ਹਦੇ ਹਾਂ, ਚਾਹੇ ਮੂਲ ਮੰਤਰ ਦਾ ਪਾਠ ਕਰੀਏ ਜਾਂ ਵਾਹਿਗੁਰੂ ਵਾਹਿਗੁਰੂ ਕਰੀਏ, ਉਹਨਾਂ ਦੇ ਜਿਹੜੇ ਨਾਮ ਨੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰ ਕੌਰ ਦੇ, ਉਹ ਵੀ ਪਵਿੱਤਰ ਨੇ, ਨਾਮ ਹੀ ਨੇ। ਚਾਹੇ ਉਹਨਾਂ ਦਾ ਨਾਮ ਜਾਪ ਕਰੀਏ ਅਸੀਂ, ਮਤਲਬ ਵਿਜ਼ੂਅਲਾਈਜ਼ ਕਰੀਏ ਕਿ ਉਹ ਕਿਵੇਂ ਆਏ ਹੋਣਗੇ, ਕਿਵੇਂ ਮਤਲਬ ਉਹਨਾਂ ਨੇ ਸਰਹੰਦ ਦੇ ਸੂਬੇ ਦੇ ਜਵਾਬ ਦਿੱਤੇ, ਕਿਵੇਂ ਤਸ਼ੱਦਦ ਸਹੇ ਹੋਣਗੇ, ਕਿਵੇਂ ਨੀਹਾਂ 'ਚ ਖੜ੍ਹੇ। ਉਹਨੂੰ ਜਦੋਂ ਅਸੀਂ ਨਕਸ਼ਾ ਬਣਾਵਾਂਗੇ ਨਾ, ਫਿਰ ਪਤਾ ਲੱਗਣਾ ਵੀ ਉਹਨਾਂ ਦੇ ਸਾਥ
ਠੀਕ ਹੈ ਜੀ, ਧੰਨਵਾਦ ਜੀ ਪ੍ਰਧਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।